ਬੜੇ ਦੁੱਖ ਦੀ ਖਬਰ ਹੈ ਕਿ ਡਾਕਟਰ Jaswinder Bhalla ਉਹ ਸਾਡੇ 'ਚ ਨਹੀਂ ਰਹੇ, ਕਿਉਂਕਿ ਸਾਡੀ ਤਾਂ ਬਹੁਤ ਜ਼ਿਆਦਾ ਉਹਨਾਂ ਦੀ ਅਟੈਚਮੈਂਟ ਸੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਅਤੇ ਉਹਨਾਂ ਨੇ ਬੀ ਐਸ ਸੀ ਇੱਥੋਂ ਕੀਤੀ, ਐਮ ਐਸ ਸੀ ਇੱਥੋਂ ਕੀਤੀ ਅਤੇ ਪੀ ਐਚ ਡੀ ਇੱਥੋਂ ਕੀਤੀ। ਬਾਅਦ ਦੇ ਵਿੱਚ ਉਹ ਅਸਿਸਟੈਂਟ ਪ੍ਰੋਫੈਸਰ ਲੱਗੇ, ਐਸੋਸੀਏਟ ਪ੍ਰੋਫੈਸਰ ਰਹੇ, ਪ੍ਰੋਫੈਸਰ ਰਹੇ ਅਤੇ ਉਹਦੇ ਦੌਰਾਨ ਉਹਨਾਂ ਨੇ ਦੋ ਤਿੰਨ ਬਹੁਤ ਵੱਡੇ ਜਿਹੜੀ ਜ਼ਿੰਮੇਵਾਰੀਆਂ ਸੀ ਉਹਨਾਂ ਦੀਆਂ। ਇੱਕ ਤਾਂ ਉਹਨਾਂ ਨੇ ਸਟੂਡੈਂਟਸ ਨੂੰ ਬਹੁਤ ਪੜ੍ਹਾਇਆ ਇੱਥੇ, ਯੂ ਜੀ ਸਟੂਡੈਂਟਸ ਨੂੰ, ਪੀ ਜੀ ਸਟੂਡੈਂਟਸ ਨੂੰ, ਪੀ ਐਚ ਡੀ ਸਟੂਡੈਂਟਸ ਨੂੰ ਗਾਈਡ ਵੀ ਕੀਤੇ, ਥੀਸਿਸ ਲਿਖਾਏ ਅਤੇ ਉਹਨਾਂ ਦੇ ਪੜ੍ਹੇ ਹੋਏ ਬੱਚੇ ਜਿਹੜੇ ਸਟੂਡੈਂਟਸ ਨੇ ਨਾ, ਅੱਜ ਕੱਲ੍ਹ ਵੱਡੀਆਂ ਵੱਡੀਆਂ ਪੋਸਟਾਂ 'ਤੇ ਇੱਥੇ ਪੀ ਯੂ ਦੇ ਵਿੱਚ ਵੀ ਹੈਗੇ, ਪੰਜਾਬ ਗੌਰਮੈਂਟ ਦੇ ਵਿੱਚ ਵੀ ਹੈਗੇ, ਦੂਜੇ ਕੰਟਰੀ 'ਚ ਵੀ ਚਲੇ ਗਏ ਨੇ। ਅਤੇ ਇਸ ਤਰ੍ਹਾਂ ਇਹ ਨਾਲ ਉਹਨਾਂ ਦੇ ਵਿੱਚ ਇਹ ਸੀ ਕਿ ਇੱਕ ਆਰਟ ਸੀ, ਇੱਕ ਕਲਾ ਸੀ। ਜਦੋਂ ਉਹ ਸਟੂਡੈਂਟ ਲਾਈਫ ਦੇ ਵਿੱਚ ਵੀ ਸਾਡੇ ਇੱਥੇ ਕਲਚਰਲ ਪ੍ਰੋਗਰਾਮ ਹੋਇਆ ਕਰਦੇ ਸੀ, ਸਟੇਜ ਦੇ ਉੱਤੇ ਉਹ ਆਮ ਸੈਕਟਰੀ ਹੁੰਦੇ ਸੀ ਜਾਂ ਉਹ ਜ਼ਰੂਰ ਆਪਣੇ ਆਪਣੇ ਕੁਛ ਨਾ ਕੁਛ ਟੋਟਕੇ ਜਿਹੜੇ ਸੀ ਅਤੇ ਜ਼ਰੂਰ ਉਹਨੇ ਸੁਣਾਉਣੇ ਹੁੰਦੇ ਸੀ। ਲੋਕ ਹੱਸਦੇ ਸੀ, ਹਿਊਮਰਸ ਸੀ ਬਹੁਤ, ਕੋਈ ਵੀ ਗੱਲ ਕਰਦੇ ਸੀ ਹਸਾ ਦਿੰਦੇ ਸੀ। ਇੱਕ ਆਰਟ ਸੀ ਉਹਨਾਂ ਦੇ ਵਿੱਚ ਜਿਹੜਾ ਹਰ ਕਿਸੇ 'ਚ ਨਹੀਂ ਹੁੰਦਾ। ਅਤੇ ਉਸ ਤੋਂ ਬਾਅਦ ਸਾਡੇ ਜਿੰਨੇ ਵੀ ਕਿਸਾਨ ਮੇਲੇ ਲੱਗਦੇ ਰਹੇ ਨੇ, ਕਿਸਾਨ ਮੇਲੇ 'ਤੇ ਵੀ ਉਹ ਕੰਡਕਟ ਕਰਿਆ ਕਰਦੇ ਸੀ। ਅਤੇ ਉਸ ਤੋਂ ਬਾਅਦ ਜਿਹੜੀ ਸਾਡੀ ਉਹਨਾਂ ਦੀ ਹੋਰ ਜ਼ਿੰਮੇਵਾਰੀ ਸੀ ਇੱਥੇ ਕਿ ਜਿਹੜੀ ਅਸੀਂ ਰਿਸਰਚ ਕਰਦੇ ਹਾਂ ਉਹ ਅਸੀਂ ਫਾਰਮਰ ਤੱਕ ਪਹੁੰਚਾਉਣੀ ਹੁੰਦੀ ਹੈ ਅਤੇ ਉਹ ਟੀ ਵੀ 'ਤੇ ਜਾ ਕੇ, ਰੇਡੀਓ 'ਤੇ ਜਾ ਕੇ, ਉਹ ਸਾਡੀ ਜਿਹੜੀ ਰਿਸਰਚ ਹੁੰਦੀ ਸੀ ਉੱਥੇ ਜਾ ਕੇ ਫਾਰਮਰ ਤੱਕ ਪਹੁੰਚਾਉਂਦੇ ਸੀ, ਜਿਹਦੇ ਨਾਲ ਉਹਨੂੰ ਇੱਕ ਲਗਨ ਲੱਗ ਗਈ ਕਿ ਟੀ ਵੀ 'ਤੇ ਜੇ ਪ੍ਰੋਗਰਾਮ ਕਰਦੇ, ਰੇਡੀਓ 'ਤੇ ਪ੍ਰੋਗਰਾਮ ਕਰਦੇ, ਪਬਲਿਕ ਤੱਕ ਪਹੁੰਚਦਾ ਇਹ ਚੀਜ਼ਾਂ। ਫਿਰ ਉਹਨਾਂ ਉੱਨੀ ਸੌ ਅਠਾਸੀ ਦੇ ਵਿੱਚ, ਹਾਲਾਂਕਿ ਇੱਥੇ ਟੀਚਰ ਸੀ ਜਦੋਂ, ਇੱਕ ਸ਼ੁਰੂ ਕੀਤਾ ਸੀ ਛ ਛਣਕਾਟਾ ਅਤੇ ਉਹ ਛਣਕਾਟਾ ਜਿਹੜਾ ਸੀ ਇੱਥੋਂ ਸ਼ੁਰੂ ਕੀਤਾ ਉੱਨੀ ਸੌ ਅਠਾਸੀ ਦੇ ਵਿੱਚ ਅਤੇ ਉਹ ਲਗਾਤਾਰ ਹਰ ਸਾਲ ਉਹਦੇ ਨਵੇਂ ਨਵੇਂ ਐਡੀਸ਼ਨ ਦਿੰਦੇ ਰਹੇ ਦੋ ਹਜ਼ਾਰ ਨੌ ਤੱਕ। ਉਹ ਬਹੁਤ ਉਹਦੀ ਪ੍ਰਸਿੱਧੀ ਮਿਲੀ ਉਹਨਾਂ ਨੂੰ ਛਣਕਾਟੇ ਦੀ। ਬਾਅਦ ਦੇ ਵਿੱਚ ਉਹ ਫਿਰ ਪੰਜਾਬੀ ਫਿਲਮਾਂ 'ਚ ਆ ਗਏ ਅਤੇ ਪੰਜਾਬੀ ਫਿਲਮਾਂ 'ਚ ਵੱਡੀਆਂ ਵੱਡੀਆਂ ਚੰਗੀਆਂ ਫਿਲਮਾਂ ਜਿਹੜੀਆਂ ਕਿ ਬਹੁਤ ਜ਼ਿਆਦਾ ਦੇਖੀਆਂ ਗਈਆਂ ਨੇ, ਉਹਨਾਂ 'ਚ ਕੰਮ ਕੀਤਾ। ਅਤੇ ਮੇਰਾ ਖਿਆਲ ਹੈ ਕਿ ਪੰਜਾਬੀ ਦੀ ਕੋਈ ਵੀ ਫਿਲਮ ਨਹੀਂ ਜਿਹਦੇ ਵਿੱਚ ਉਹ ਉਹਨਾਂ ਦਾ ਰੋਲ ਨਾ ਹੋਵੇ। ਸੋ ਪੰਜਾਬ ਫਿਲਮ ਇੰਡਸਟਰੀ ਨੂੰ ਵੀ ਬਹੁਤ ਘਾਟਾ ਪਿਆ, ਸੋ ਪੰਜਾਬ ਯੂਨੀਵਰਸਿਟੀ ਨੂੰ ਬਹੁਤ ਘਾਟਾ ਪਿਆ ਅਤੇ ਫਿਲਮ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ। ਅਤੇ ਜਿਹੜਾ ਸਾਡਾ ਪੰ ਪੰਜਾਬ ਦੇ ਲੋਕ ਨੇ ਇੱਥੋਂ ਅਤੇ ਪੰਜਾਬੀ ਡਾਇਸਪੋਰਾ ਜਿਹੜਾ ਪੰਜਾਬ ਤੋਂ ਬਾਹਰ ਹੈਗਾ ਦੂਜੇ ਕੰਟਰੀਆਂ ਤੱਕ, ਸਭ ਨੂੰ ਬਹੁਤ ਦੁੱਖ ਹੈ, ਸਭ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ।
ਤੁਹਾਡੇ ਨਾਲ ਵੀ ਇੱਕ ਇੱਥੇ ਯੂਨੀਵਰਸਿਟੀ 'ਚ ਕਾਫੀ ਕੰਮ।
ਹਾਂਜੀ, ਦੇਖੋ, ਅਸੀਂ ਕੰਟੈਂਪਰੇਰੀ ਹਾਂ ਅਤੇ ਅਸੀਂ ਵੀ ਟੀਚਰ ਇਕੱਠੇ ਰਹੇ ਹਾਂ ਅਤੇ ਅਕਸਰ ਹੀ ਅਸੀਂ ਮਿਲਦੇ ਸੀ ਅਤੇ ਉਹ ਸਾਨੂੰ ਪੁੱਛਦੇ ਹੁੰਦੇ ਸੀ ਕਿ ਤੁਸੀਂ ਰਿਸਰਚ ਵਿੱਚ ਨਵਾਂ ਕੀ ਚੀਜ਼ ਕਰਦੇ ਹੋ, ਅਤੇ ਚਾਹ ਪਾਣੀ ਪੀਂਦੇ ਸੀ, ਬੈਠਦੇ ਸੀ, ਗੱਪਸ਼ਪ ਮਾਰਦੇ ਸੀ। ਉਹ ਜਿਹੜੀ ਅਸੀਂ ਉਹਨਾਂ ਨੂੰ ਰਿਸਰਚ ਦੱਸਦੇ ਸੀ ਨਾ, ਉਹ ਰੇਡੀਓ 'ਤੇ, ਟੀ ਵੀ 'ਤੇ ਜਾ ਕੇ ਉਹ ਉੱਥੇ ਪ੍ਰੋਗਰਾਮ ਦਿੰਦੇ ਸੀ ਕਿ ਯੂਨੀਵਰਸਿਟੀ ਨੇ ਆਹ ਨਵਾਂ ਕੀਤਾ ਹੈਗਾ। ਸੋ ਅਕਸਰ ਹੀ ਮਿਲਦੇ ਸੀ।
ਤੁਸੀਂ ਹੁਣ ਕੁਝ ਨਵਾਂ ਵੀ ਕਰਕੇ ਲੈ ਕੇ ਆਏ ਸੀ ਉਹਨਾਂ ਦੇ ਨਾਲ ਮਿਲ ਕੇ, ਪਲੈਨਿੰਗ ਕਰ ਰਹੇ ਸੀ ਭੱਲਾ ਸਾਹਿਬ ਨਾਲ, ਪਲੈਨਿੰਗ ਕਰ ਰਹੇ ਸੀ ਕਿਸਾਨਾਂ ਵਾਸਤੇ ਤੁਸੀਂ ਕੁਛ?
ਹਾਂਜੀ, ਇੱਕ ਨਾ ਇਹ ਸੀ ਕਿ ਅਸੀਂ ਦੇਖੋ ਕਿਸਾਨਾਂ ਵਾਸਤੇ ਜਿਹੜੀ ਸਾਡੀ ਨਵੀਆਂ ਕਿਸਮਾਂ ਦੇਣੀਆਂ, ਅਸੀਂ ਟੈਕਨੋਲੋਜੀ ਦੇ ਰਹੇ ਹੈਗੇ, ਅਸੀਂ ਸਗੋਂ ਵੀ ਕਿਸਾਨਾਂ ਦੀ ਸਿਹਤ ਵਾਸਤੇ ਵੀ ਕੁਛ ਕਰੀਏ। ਸੋ ਅਸੀਂ ਇੱਕ ਐਡਵਾਈਜ਼ਰੀ ਬਣਾਈ ਹੈ ਦਇਆਨੰਦ ਮੈਡੀਕਲ ਕਾਲਜ ਅਤੇ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਨਾਲ ਮਿਲ ਕੇ ਨਾ, ਪੀ ਏ ਨੇ ਇੱਕ ਐਡਵਾਈਜ਼ਰੀ ਬਣਾਈ ਹੈ ਕਿ ਫੂਡ ਸਾਡਾ ਕਿੱਦਾਂ ਦਾ ਹੋਣਾ ਚਾਹੀਦਾ। ਜੇ ਸਾਡਾ ਫੂਡ ਚੰਗਾ ਹੋਊਗਾ, ਸਾਡੀ ਖੁਰਾਕ ਚੰਗੀ ਹੋਊਗੀ, ਤਾਂ ਸਾਨੂੰ ਬਿਮਾਰੀਆਂ ਘੱਟ ਲੱਗਣਗੀਆਂ ਅਤੇ ਅਸੀਂ ਜਿਹੜੀਆਂ ਦਵਾਈਆਂ ਨੇ ਘੱਟ ਖਾਵਾਂਗੇ। ਉਹ ਐਡਵਾਈਜ਼ਰੀ ਅਸੀਂ ਤਿਆਰ ਕੀਤੀ ਹੈ। ਉਹ ਅਸੀਂ ਚਾਹੁੰਦੇ ਸੀ ਕਿ ਉਸ ਨੂੰ ਪਬਲਿਕ ਤੱਕ ਪਹੁੰਚਾਈਏ ਅਤੇ Jaswinder Bhalla ਨੂੰ ਅਸੀਂ ਨਾਲ ਐਸੋਸੀਏਟ ਕਰ ਲਈਏ ਅਤੇ ਅਸੀਂ ਟਵੀਟ ਕਰਨਾ ਸੀ ਉਹ ਚੀਜ਼ਾਂ ਸਾਰੀਆਂ। ਹੁਣ ਅਸੀਂ ਸੋਚ ਰਹੇ ਸੀ ਕਿ ਲਾਸਟ ਵੀਕ ਟਵੀਟ ਕਰੀਏ ਅਤੇ ਉੱਥੇ ਉਹਨਾਂ ਦੀ ਫੋਟੋ ਲਾ ਕੇ ਅਤੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਅਸੀਂ ਕਰ ਦਈਏ। ਪਰ ਜਦੋਂ ਮੈਂ ਆਪਣੇ ਐਡੀਸ਼ਨਲ ਡਾਇਰੈਕਟਰ ਕਮਿਊਨੀਕੇਸ਼ਨ ਨੇ ਰਿਆੜ ਸਾਹਿਬ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਉਹਨਾਂ ਨੂੰ ਪੁੱਛੋ ਵੀ ਅਸੀਂ ਤੁਹਾਡੀ ਫੋਟੋ ਯੂਜ਼ ਕਰਨੀ ਹੈਗੀ ਅਤੇ ਟਵੀਟ ਕਰਾਈਏ, ਉਹ ਕਹਿੰਦੇ ਵੀ ਹੁਣ ਚਾਰ ਪੰਜ ਦਿਨ ਤੋਂ ਨਾ ਫੋਨ ਅਟੈਂਡ ਨਹੀਂ ਕਰ ਰਹੇ, ਉਹ ਥੋੜ੍ਹੇ ਸਿਹਤ ਖਰਾਬ ਸੀ ਅਤੇ ਅਸੀਂ ਚਾਹੁੰਦੇ ਸੀ ਕਿ ਉਹ ਕਰਾ ਦਈਏ। ਹਾਂਜੀ, ਬਹੁਤ ਵੱਡਾ ਘਾਟਾ ਸਾਰਿਆਂ ਨੂੰ ਪਿਆ, ਇਹ ਕਦੇ ਪੂਰਾ ਨਹੀਂ ਹੋਣਾ।
ਉਹਦਾ ਬੜਾ ਵੱਡਾ ਘਾਟਾ ਪਿਆ।